ਨੂ ਲੈਕੇ ਕਾਰ ਵਿੱਚ ਚੱਲ ਰਹੇ ਝਗੜਾ ਬਣਿਆ ਬਜ਼ੁਰਗ ਦੀ ਮੌਤ ਦਾ ਕਾਰਨ ਨੂਪਤ ਵਿੱਚ ਚੱਲ ਰਿਹਾ ਸੀ ਝਗੜਾ ਜੋ ਬਣਿਆ ਬਜ਼ੁਰਗ ਦੀ ਮੌਤ ਦਾ ਕਾਰਨ ਸੌਰਾ ਪਰਿਵਾਰ ਲਗਾ ਰਹੇ ਨੇ ਨੂ ਪਰਿਵਾਰ ਉੱਪਰ ਹਤਿਆ ਦਾ aarop ਤੇ ਲਗਾ ਰਹੇ ਨੇ ਕਾਰ ਵਿੱਚ ਵਾਰ ਕੇ ਕੁੱਟਮਾਰ ਕਰਨ ਹੋਈ ਬਜ਼ੁਰਗ ਦੀ ਮੌਤ ਦਾ aarop ਸੌਰਾ ਪਰਿਵਾਰ ਵੱਲੋਂ ਨੂ ਤੇ ਉਸਤੇ ਪਰਿਵਾਰ ਵੱਲੋਂ ਕਾਰ ਵਿੱਚ ਵਾਰ ਕੇ ਕੁੱਟਮਾਰ ਕਰਨ ਇਹ ਲੋਕੀਂ ਪਿੱਛੇ ਮੱਗੂਆ ਖੋਲ ਕੇ ਵੇਖਿਆ ਤੇ ਇਹ ਸੀ ਉੱਤੋਂ ਫਿਰ ਉਹ ਮਾਰ ਮਾਰੇ ਲੱਗੀ ਵੀ ਅੰਦਰ ਨਾ ਆਵੇ ਕੋਈ ਕੁੜੀ ਛੱਡ ਕੇ ਚਲੀ ਗਈ ਸੀ ਇਹਨੇ ਧੱਕਾ ਮਾਰਿਆ ਆ ਮਰੇ ਹੱਥੇ ਛੱਡ ਲੱਗੀ ਇਹਨੇ ਮੇਰੇ ਵਾਲ ਖੋਲੇ ਮੈਂ ਚੀਕਾ ਮਾਰਨ ਲੱਗੀ ਛੋਟੀ ਨੂੰ ਸਾਡੀ ਅੰਦਰ ਸੀ ਉਹ ਬਾਹਰ ਆਈ ਆ ਮੰਮੀ ਕੀ ਹੋਇਆ ਮਿਓ ਨੇ ਕਿਹਾ ਭਾਬੀ ਮੰਮੀ ਦੇ ਵਾਲ ਕੇ ਖੋਲਨੇ ਪਏ ਮੰਮੀ ਦੇ ਵਾਲ ਕੇ ਕਿਹਨੇ ਇਹ ਫੜ ਫੜ ਅੰਦਰ ਆ ਗਈ ਐ ਇਹਦੇ ਮੈਂ ਮੰਗਰ ਗਈ ਐ ਇਧਰ ਇਹ ਸਾਰੇ ਰਸਤੇ ਦਾ ਪਤਾ ਕਿੱਦਾਂ ਰਸਤਾ ਇਹਨੇ ਡੈਡੀ ਦੇ ਅੰਦਰੋਂ ਪਤਾ ਨਹੀਂ ਕੀ ਕਿਹਾ ਉਹਨਾਂ ਨੂੰ ਕੀ ਕਿਹਾ ਮੈਂ ਅੰਦਰ ਹੀ ਆ ਗਈ ਐ ਉਹ ਅੰਦਰੋਂ ਬਾਹਰ ਨਿਕਲਿਆ ਪਹਿਲੋ ਕੁਰਸੀ ਤੇ ਬੈਠੇ ਆ ਸੋਫਾ ਵਾਲੀ ਕੁਰਸੀ ਆ ਫਿਰ ਦੂਸਰੀ ਕੁਰਸੀ ਤੇ ਬੈਠੇ ਆ ਇਹ ਉਹਨਾਂ ਨੂੰ ਬੋਲਦੇ ਨਹੀਂ ਪਤਾ ਨਹੀਂ ਕੀ ਕੀਤਾ ਉਹਨੇ ਇਨ ਤੱਕਾ ਮਾਰਿਆ ਕੀ ਕੀਤਾ ਵੇਖਦੇ ਆ ਵੇਖਦੇ ਆ ਉਹ ਇਦੋਂ ਧੋਲ ਸੁੱਟ ਗਏ ਉੱਥੇ ਕੋਲ ਬੈਠੀ ਰਹੀ ਕੁਛ ਨਹੀਂ ਕਿਹਾ ਮੈਂ ਸਾਰੀ ਗਲੀ 'ਚ ਮੇਰੇ ਵੀਡੀਓ ਹੈਗੇ ਮੈਂ ਗਲੀਆਂ 'ਚ ਲੋਕਾਂ ਦੇ ਬੂਹੇ ਖੜਕਾਏ ਨੰਗੀ ਪੈਰੀ ਇੱਕ ਮੇਰੇ ਪੈਰ ਦੇ ਚੱਪਲ ਪਈ ਹੈ ਇੱਕ ਮੇਰੇ ਪੈਰ ਦੀ ਚੱਪਲ ਨਹੀਂ ਹੈਗੀ ਮੈਂ ਸਾਰੇ ਇੱਧਰ ਗਲੀ ਦੇ ਦਰਵਾਜ਼ੇ ਖੜਕਾਏ ਇੱਧਰ ਗਲੀ ਦੇ ਦਰਵਾਜ਼ੇ ਖੜਕਾਏ ਫਿਰ ਮੱਕਾ ਡਾਕਟਰ ਨੂੰ ਫੋਨ ਕੀਤਾ ਮੱਕਾ ਡਾਕਟਰ ਆਇਆ ਨਾਲ ਫਿਰ ਮਵਸ਼ਾਲ ਨੂੰ ਫੋਨ ਕੀਤਾ ਮਵਸ਼ਾਲ ਚ ਡੈਡੀ ਨੂੰ ਪਤਾ ਨਹੀਂ ਕੀ ਹੋ ਗਿਆ ਤੋ ਆ ਜਾ ਇਹ ਉਸੇ ਵੇਲੇ ਆਏ ਇਹ ਮੁੰਡੇ ਨੇ ਫੋਨ ਕੀਤਾ ਤਿੰਨ ਚਾਰ ਮੁੰਡਿਆਂ ਨੇ ਫੜ ਕੇ ਫਿਰ ਉਹਨਾਂ ਨੂੰ ਕੁਰਸੀ ਲੈ ਕੇ ਚੱਲੇ ਆ ਫਿਰ ਇਹਦਾ ਭਰਾ ਅੰਦਰ ਆਇਆ ਤੇ ਭਰਾ ਨੇ ਗਾਲਾਂ ਕੱਢੀਆਂ ਇਹ ਉੱਥੇ ਘੁਲਤਰੀ ਰਹੀ ਆ ਇਹ ਉੱਥੇ ਘੁਲਤਰੀ ਬੈਠੀ ਰਹੀ ਕੋਸੀ ਮੇਰੇ ਪਿਤਾ ਜੀ ਨੂੰ ਉਹਨਾਂ ਨੇ ਜਲੀਲ ਕੀਤਾ ਉਹਨਾਂ ਨੂੰ ਤਾਂ ਕਾਮੁਕੀ ਕੀਤੀ ਉਹਨਾਂ ਦੀ ਦਾੜੀ ਪੁੱਟੀ ਆ ਉਹ ਇਹ ਸਦਮਾ ਨਾਲ ਹਸਾਰਦੇ ਹੋਏ ਉਸੇ ਵੇਲੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਆ ਫਿਰ ਵੀ ਇਹਨੇ ਆਪਣੇ ਭਰਾ ਨੂੰ ਹੈਰੀ ਨੂੰ ਤੇ ਆਪਣੇ ਚਾਚਿਆਂ ਨੂੰ ਤੇ ਤਿੰਨ ਚਾਰ ਹੋਰ ਅਣਪਛਾਤੇ ਬੰਦਿਆਂ ਨੂੰ ਸਾਧ ਕੇ ਪੇਰਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ ਇਹਨਾਂ ਨੇ ਮੈਨੂੰ ਆ ਕੇ ਗਾਲ ਮੰਦਾ ਕੀਤਾ ਵਾ ਮੇਰੇ ਮ੍ਰਿਤਕ ਪਿਓ ਦਾ ਵੀ ਉਹਨਾਂ ਨੇ ਇਹ ਨਹੀਂ ਵੇਖਿਆ ਕਿ ਉਹਦਾ ਪਿਓ ਮਰ ਗਿਆ ਵਾ ਤੇ ਆਪਾਂ ਹਟ ਜਾਈਏ ਅੱਗੇ ਵੀ ਬੜੀ ਵਾਰੀ ਆ ਕੇ ਇਹਦੇ ਚਾਚੇ ਦੋਵੇਂ ਚਾਚੇ ਸੁਹਾੰਗ ਉਹਦਾ ਜੀਜਾ ਫੋਨ ਤੇ ਧਮਕੀਆਂ ਦੇ ਦਿੰਦਾਰਿਆ ਉਹ ਆਪ ਕਦੀ ਆ ਕੇ ਇੱਥੇ ਮੰਮੀ ਨੂੰ ਜਲੀਰ ਕਰਦੀ ਦੋ ਤਿੰਨ ਦੇ ਅੱਗੇ ਵੀ ਕੁੱਟਿਆ ਵਾ ਅਸੀਂ ਇਨਸਾਫ ਦੀ ਮੰਗ ਕਰਦੇ ਆ ਜੀ ਸਾਡੇ ਪਰਿਵਾਰ ਨੂੰ ਉਹਨਾਂ ਦੇ ਪਰਿਵਾਰ ਤੋਂ ਖਤਰਾ ਵਾ ਉਹ 10 12 ਜਾਨੇ ਇਕੱਠੇ ਹੋ ਕੇ ਆ ਜਾਂਦੇ ਆ ਅਸੀਂ ਸਿਰਫ ਦੋ ਭਰਾ ਰਹਿ ਗਏ ਆ ਸਾਡੇ ਅੱਗੇ ਪਿਛੇ ਹੋਰ ਕੋਈ ਨਹੀਂ ਆ ਸਾਨੂੰ ਇਹ ਆ ਗਿਆ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ ਸਾਨੂੰ ਵਿਸ਼ਵਾਸ ਦਿਵਾਇਆ ਜਾਵੇ ਕਿ ਕੱਲ ਨੂੰ ਸਾਡੇ ਪਰਿਵਾਰ ਨੂੰ ਕੋਈ ਨੁਕਸਾਨ ਨਾ ਹੋਵੇ ਉਹ ਅੱਗੇ ਵੀ ਬੜੀ ਆ ਰ ਆ ਕੇ ਉਹਨਾਂ ਸ਼ਰੇਆਮ ਤੋਂ ਕਹਿ ਦਿੱਤੀ ਆ ਮੇਰੇ ਡੈਡੀ ਨੂੰ ਆ ਕੇ ਕਹਿੰਦੇ ਰਹੇ ਕਿ ਤੇਰੇ ਕਰਕੇ ਅਸੀਂ ਚੋਪਿਆ ਤੂੰ ਚਲੇ ਗਿਆ ਤੇ ਬੇਖੀ ਤੇਰੇ ਪਰਿਵਾਰ ਦਾ ਕੀ ਹਾਲ ਕਰਦੇ ਮੇਰਾ ਡਾਡੀ ਤਾਂ ਤੁਰ ਗਿਆ ਉਹਨਾਂ ਨੂੰ ਦੱਸੋ ਅਸੀਂ ਕਿੱਧਰ ਜਾਈਏ ਸਾਡੀ ਇਹੋ ਹੀ ਆ ਅਸੀਂ ਕਰੋਂ ਦਾ ਝਗੜਾ ਚੱਲ ਰਿਹਾ ਤੇ ਜਦੋਂ ਦਾ ਵਿਆਹ ਹੋਇਆ ਵਾ 10 ਸਾਲ ਹੋ ਗਿਆ ਝਗੜਾ ਚੱਲੰਦਾ ਝਗੜਾ ਸਿਰਫ ਇਹੋ ਹੀ ਸੀ ਕਿ ਜਿਹੜੀ ਜਗ੍ਹਾ ਵਾ ਉਹ ਮੇਰੀ ਕੁੜੀ ਦੇ ਮਤਲਬ ਚੈਰੀ ਦੇ ਮੇਰੀ ਭਾਬੀ ਦੇ ਨਾਂ ਤੇ ਕੀਤੀ ਜਾਵੇ ਠੀਕ ਹੈ ਤੇ ਤੁਸੀਂ ਘਰੋਂ ਬਾਹਰ ਚੱਲੋ ਤੇ ਮੈਂ ਮੁੰਡੇ ਨੂੰ ਵੀ ਬਾਹਰ ਕੱਟਾ ਮੈਨੂੰ ਕੋਈ ਪੁੱਛੇ ਨਾ ਮੈਂ ਆਪਣੇ ਜਿਹੜਾ ਵਾ ਇਥੇ ਕਾਜ਼ੀ ਦਾ ਮਾਲਕ ਬਣਾ ਉਹ ਡੇਢ ਮਹੀਨੇ ਪਹਿਲਾਂ ਝਗੜਾ ਕਰਕੇ ਗਏ ਸੀ ਕੁੜੀ ਨੂੰ ਵੀ ਛੱਡ ਗਿਆ ਆਪਣੀ ਨੂੰ ਕੁੜੀ ਨੂੰ ਕਹਿੰਦੀ ਕਿ ਮੇਰੇ ਲਈ ਮਰ ਗਈ ਆ ਇਹ ਜੀ ਅੱਜੇ ਘਰ ਮੈਂ ਆਇਆ ਇੱਥੇ ਸ਼੍ਰੀ ਕੇਵਲ ਕ੍ਰਿਸ਼ਨ ਸਟੂਡੈਂਟ ਸੀਗੇ ਉਹਨਾਂ ਦੀ ਕੱਲ ਡੈਥ ਹੋ ਗਈ ਸੀ ਘਰ ਵਾਲਿਆਂ ਦੇ ਬਿਆਨ ਦੇ ਉੱਤੇ ਅਸੀਂ ਕੱਲ 194 ਵੀਐਨ ਅਨੁਸਾਰ ਕਾਰਵਾਈ ਕੀਤੀ ਸੀ ਹੁਣ ਘਰ ਵਾਲਿਆਂ ਦਾ ਇਹ ਸੀਗਾ ਕਿ ਉਹ ਇਹਨਾਂ ਦੀ ਨੂੰਹ ਆ ਉਹ ਝਗੜ ਕੇ ਗਈ ਸੀ ਕੱਲ ਇਹਨਾਂ ਨਾਲ ਉਹਦੇ ਮੁਤਲਕ ਡੇਢ ਮਹੀਨਾ ਪਹਿਲਾਂ ਘਰੋਂ ਗੁੰੰਦੇ ਚਲ ਗਈ ਹੈ ਤੇ ਹੁਣ ਕੱਲ ਕਿਤੇ ਆ ਕੇ ਝਗੜਾ ਹੋਇਆ ਸੀ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਵਾਤਾ ਪੋਸਟਮਾਰਟਮ ਰਿਪੋਰਟ ਦੇ ਉੱਤੇ ਜੋ ਵੀ ਉਹਨਾਂ ਦੀ ਕੌਜ਼ ਆਫ ਡੈਥ ਆਈ ਉਸੇ ਹਿਸਾਬ ਨਾਲ ਅਸੀਂ ਅੱਗੇ ਜੇ ਪਰਚਾ ਬਣਦਾ ਉਹ ਪਰਚਾ ਦੇਾਂਗੇ ਜੋ ਵੀ ਕਾਰਵਾਈ ਬਣਦੀ ਹੋਊਗੀ ਮੈਂ ਸਾਰੇ ਘਰ ਵਾਲਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ 100% ਜਿਹੜੀ ਆ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਹੋਊਗੀ ਇਹਨਾਂ ਨੂੰ ਵੀ ਅਸੀਂ ਖੁੱਲੀ ਛੁੱਟੀ ਦਿਤੀ ਹੈ ਕਿ ਤੁਸੀਂ ਕਿਸੇ ਵਕੀਲ ਸਰਦਾਨ ਤੋਂ ਕਿਸੇ ਤੋਂ ਵੀ ਉਹਦਾ ਕਰ ਲੋ ਜੋ ਬਣਦਾ ਹੋਊਗਾ ਅਸੀਂ ਉਹ 100% ਕਰਾਂਗੇ ਸਰ ਕੋ ਲੜਾਈ ਸ਼ੁਰੂ ਹੋ ਜਾਏਗਾ ਨਾ ਨੀ ਹੁਣ ਮੈਨੂੰ ਇਸ ਗੱਲ ਦਾ ਹੋਣਾ ਹੀ ਪਤਾ ਲੱਗਿਆ ਮੈਂ ਵੀ ਪਹਿਲੀ ਵਾਰੀ ਹੁਣੇ ਆਇਆ ਅੱਜ ਇਹਨਾਂ ਦੇ ਦੱਸਣ ਬਤਾਉ ਕਿ ਤਿੰਨ ਚਾਰ ਵਾਰੀ ਝਗੜਾ ਹੋਇਆ ਲੇਕਿਨ ਇਹ ਬਹੁਤ ਸ਼ਰੀਫ ਸੀਗੇ ਕਥਾ ਕਰਦੇ ਸੀਗੇ ਤੇ ਉਸ ਕਰਕੇ ਆਪਣੀ ਇੱਜ਼ਤ ਦੀ ਖਾਤਰ ਇਹਨਾਂ ਨੇ ਕਦੀ ਵੀ ਪੁਲਿਸ ਨੂੰ ਜਾਂ ਚੌਂਕੀ ਦੇ ਵਿੱਚ ਕਦੀ ਇਤਲਾਹ ਨਹੀਂ ਦਿੱਤੀ